ਜਿਨ੍ਹਾਂ ਨੇ ਕੁਲਦੀਪ ਧਾਲੀਵਾਲ ਨੂੰ ਉਸਦੇ ਜੱਦੀ ਪਿੰਡ ਤੋਂ ਵੋਟ ਨਹੀਂ ਪਾਈ, ਜਿਸ ਕਰਕੇ ਉਹ ਹਾਰ ਗਏ, ਤਾਂ ਇਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਹਾਰਨ ਤੋਂ ਬਾਅਦ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ kuldeep singh dhaliwal ਦਾ ਪਹਿਲਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਜੇਤੂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰਾਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ kuldeep singh dhaliwal ਪਹੁੰਚੇ, ਜਿੱਥੇ ਉਹਨਾਂ ਵਾਹਿਗੁਰੂ ਅੱਗੇ ਮੱਥਾ ਟੇਕ ਕੇ ਜਿੱਤ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਉਹ ਤਾਂ ਆਪਣੇ ਜੱਦੀ ਪਿੰਡ ਤੋਂ ਹਾਰ ਚੁੱਕੇ ਨੇ ਅਤੇ ਉਹ ਕੀ ਕਹਿਣਾ ਚਾਹੁੰਦੇ ਨੇ, ਤਾਂ ਇਸ ਦੇ ਉੱਤੇ ਉਹਨਾਂ ਨੇ ਬਿਆਨ ਦਿੱਤਾ, ਜਿਨ੍ਹਾਂ ਲੋਕਾਂ ਨੇ ਉਹ ਧਾਲੀਵਾਲ ਨੂੰ ਉਹਨਾਂ ਦੇ ਪਿੰਡ ਤੋਂ ਵੋਟ ਨਹੀਂ ਪਾਈ, ਉਹਨਾਂ ਕਿਹਾ ਕਿ ਇਹ ਤਾਂ ਲੋਕਾਂ ਦਾ ਅਧਿਕਾਰ ਹੈ, ਜਿਹਨੂੰ ਮਰਜ਼ੀ ਵੋਟ ਪਾ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇੱਥੋਂ ਪਤਾ ਲੱਗਦਾ ਹੈ ਕਿ aam admi party ਕਿਸੇ ਨਾਲ ਧੱਕਾ ਨਹੀਂ ਕਰਦੀ।
ਸ਼ੁਕਰੀਆ ਕਰਨ ਆਏ ਹਾਂ, ਧੰਨਵਾਦ ਕਰਨ ਆਏ ਹਾਂ। ਗੁਰੂ ਰਾਮਦਾਸ ਹਮੇਸ਼ਾ ਹੀ ਸਾਡੀ ਬਾਂਹ ਫੜਦਾ,
ਥੋੜਾ ਥੱਲੇ ਕਰ ਲੱਕੀ ਬਾਤ ਹੀ ਫਿਰ।
ਇੱਥੋਂ ਹੀ ਹਮੇਸ਼ਾ ਆਸ਼ੀਰਵਾਦ ਲੈ ਕੇ
ਬਾਜ ਕਿੱਥੇ ਗਿਆ? ਬਾਜ ਫੜ ਲੋਗੋ ਉਧਰ ਆ ਗਏ।
ਅਸੀਂ ਆਪਣੀ ਕੋਈ ਵੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ। ਸੋ ਪਿਛਲੇ ਕਈ ਦਿਨਾਂ ਤੋਂ ਸਾਡੀਆਂ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ
ਥੱਲੇ ਕਰ ਪ੍ਰਾਈਮ ਏਸ਼ੀਆ ਤੋਂ ਲੋਗੋ।
ਲੱਕੀ ਬਾ ਥੋੜਾ ਥੱਲੇ ਕਰ ਲੋ।
ਜਿਹੜੀਆਂ ਚੱਲ ਰਹੀਆਂ ਸੀਗੀਆਂ, ਪੂਰੇ punjab ਦੇ ਵਿੱਚ ਪਾਰਟੀ ਦੀ ਬੰਪਰ ਜਿੱਤ ਹੋਈ ਹੈ।
ਹਾਂ।
ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਮੋਹਰ ਲੱਗੀ ਹੈ। ਸਾਡੇ ਵੀ ਅਜਨਾਲੇ ਹਲਕੇ ਦੇ ਵਿੱਚ 33 ਬਲਾਕ ਸੰਮਤੀਆਂ ਸੀਗੀਆਂ, ਜਿਹਦੇ ਚੋਂ 32 ਤੇ aam admi party ਦੇ ਉਮੀਦਵਾਰ ਜੇਤੂ ਹੋਏ। ਇੱਕ ਉਮੀਦਵਾਰ ਜਿਹੜਾ shromni akal dal ਦਾ ਜਿੱਤਿਆ ਔਰ ਚਾਰ ਜ਼ਿਲ੍ਹਾ ਪਰਿਸ਼ਦ ਜਿਹੜੀਆਂ ਚਾਰੇ ਦੀਆਂ ਚਾਰੇ aam admi party ਨੇ ਜਿਹੜੀਆਂ ਜਿੱਤੀਆਂ। ਜਿਹੜਾ ਕੰਮ ਅਸੀਂ ਹਲਕੇ ਦੇ ਵਿੱਚ ਕੀਤਾ ਸੀ ਵਿਕਾਸ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਜਿਹੜੇ ਕੰਮ ਪੇਂਡੂ ਏਰੀਏ ਦੇ ਵਿੱਚ ਸੀਗੇ, ਪਿੰਡਾਂ ਦੀਆਂ ਸੜਕਾਂ, ਪਿੰਡਾਂ ਦੇ ਹਸਪਤਾਲ, ਪਿੰਡਾਂ ਦੇ ਸਕੂਲ, ਪਿੰਡਾਂ ਦੇ ਸਟੇਡੀਅਮ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਬਣਾਏ ਸਰ, ਉਹਨਾਂ ਦੇ ਕਰਕੇ ਮਤਲਬ ਜਿਹੜੀ ਇਹ ਜਿੱਤ ਹੋਈ ਹੈ।
ਬਬਲੂ ਬਾ ਥੱਲੇ ਕਰ ਲੋਗੋ ਥੋੜਾ। ਠੀਕ ਹੈ।
ਹਾਲੇ ਕਈ ਥਾਵਾਂ ਤੇ congress ਤੇ ਅਕਾਲੀ ਇਕੱਠੇ ਵੀ ਹੋ ਗਏ, ਪਰ ਫਿਰ ਵੀ ਬਹੁਤ ਵੱਡੀ ਬੰਪਰ ਜਿੱਤ ਜਿਹੜੀ ਹੈ aam admi party ਦੀ ਪੂਰੇ punjab ਦੇ ਵਿੱਚ ਹੋਈ ਹੈ।
ਬਬਲੂ ਬਾ ਲਿਵਿੰਗ ਪਰੇ ਕਰਾ ਲਾ। ਲੋਗੋ ਲੁੱਕ ਗਏ।
ਔਰ ਅਗਲੇ 14 ਮਹੀਨੇ ਸਰਕਾਰ ਦੇ ਜਿਹੜੇ ਬਾਕੀ ਹੈ, ਉਹਨਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਰਹਿ ਗਏ, ਜਿਹੜੇ ਅਜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ, ਉਹ ਸਾਰੇ ਕੰਮ ਮਾਨ ਸਾਹਿਬ ਦੀ ਸਰਕਾਰ ਕੰਪਲੀਟ ਕਰੂਗੀ।
ਲਾਣਾ ਯਾਰ।
ਅਸੀਂ 27 ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਹੁਣ ਵੀ ਵਿਕਾਸ ਦੇ ਨਾਂ ਤੇ ਮੰਗੀਏ ਔਰ 27 ਦੇ ਵਿੱਚ ਵੀ aam admi party ਜਦੋਂ ਪੂਰੇ punjab ਦੇ ਵਿੱਚ ਅਸੈਂਬਲੀ ਇਲੈਕਸ਼ਨ 'ਚ ਜਾਊਗੀ ਤੇ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 5 ਸਾਲ ਕੀਤਾ, ਉਹਦਾ ਲੇਖਾ ਜੋਖਾ, ਉਹਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਦਰਬਾਰ 'ਚ ਜਾਵਾਂਗੇ ਔਰ ਲਾਜ਼ਮੀ ਅਗਲੀ ਵਾਰ ਵੀ ਜਿਹੜੀ aam admi party ਦੀ punjab ਦੇ ਵਿੱਚ ਸਰਕਾਰ ਬਣੇ।
ਧਾਲੀਵਾਲ ਸਾਹਿਬ, ਜਿਹੜੀ ਸੀਟ ਤੁਸੀਂ ਹਾਰੇ ਜੇ ਉਸ ਸੀਟ ਦੀ ਜ਼ਿਆਦਾ ਚਰਚਾ, ਉਹਨਾਂ ਦਾ ਕਹਿਣਾ ਹੈ ਕਿ ਧਾਲੀਵਾਲ ਸਾਹਿਬ ਆਪਣੇ ਜਿਹੜੀ ਘਰ ਦੀ ਸੀਟ ਆ ਉਹਨੂੰ ਹਾਰ ਕੇ ਬਾਕੀ ਜ਼ਰੂਰ ਜਿਤਾ ਲਈਆਂ।
ਨਹੀਂ ਨਹੀਂ, ਸਰ ਦੇਖੋ, ਗੱਲ ਇਹ ਹੈ ਕਿ ਮੈਂ ਤਾਂ ਵੈਸੇ ਕੱਲ੍ਹ ਸਪਸ਼ਟ ਕਰਤਾ ਸੀਗਾ।
ਸੰਧਵਾਂ ਸਾਹਿਬ ਦੀ ਵੀ।
ਇਹਦਾ ਮਤਲਬ ਇੱਕ ਗੱਲ ਇਹ ਵੀ ਮੰਨੋ ਤੁਸੀਂ ਵੈਸੇ, ਕਿਉਂਕਿ ਮੈਂ ਤਾਂ ਕੰਮ ਅਜਨਾਲੇ 'ਚ ਕਰਦਾ, ਕਦੀ ਆਪਣੇ ਪਿੰਡ ਦੀ ਪੋਲਿਟਿਕਸ 'ਚ ਹਿੱਸਾ ਨਹੀਂ ਲਿਆ। ਅਜਨਾਲੇ ਦੇ ਵਿੱਚ ਜਿੱਥੇ ਜਿੱਥੇ ਸਰ ਜਿੱਥੇ ਰਾਜਨੀਤੀ ਕਰ ਰਹੇ ਅਜਨਾਲੇ ਦੇ ਵਿੱਚ, ਉਹ ਇੱਕ ਸੀਟ ਜਿਹੜੀ ਹਾਰ ਗਏ ਉਹ ਗਿਣਦੇ, 32 ਨਹੀਂ ਗਿਣਦੇ। ਅਜਨਾਲਾ ਦੱਸੋ ਜਿੱਥੇ ਮੈਂ ਪਿਛਲੇ 7 ਸਾਲਾਂ ਤੋਂ ਕੰਮ ਕਰ ਰਿਹਾ। ਦੂਜੀ ਗੱਲ ਇਹ ਕਿ ਜੇ ਧੱਕਾ ਕਰਕੇ ਜਾਂ ਕੋਈ ਉੱਦਾਂ ਕਰਦਾ ਹੁੰਦਾ ਉਹ ਜਿੱਤੀਆਂ ਜਾ ਸਕਦੀਆਂ, ਪਰ ਅਸੀਂ ਇੱਦਾਂ ਦਾ ਕਿਤੇ ਕੋਈ ਕੰਮ ਨਹੀਂ ਕੀਤਾ। ਲੋਕ ਇੰਡੀਪੈਂਡੈਂਟ ਨੇ, ਡੈਮੋਕ੍ਰੇਸੀ ਭਾਵੇਂ ਕਿਸੇ ਦਾ ਪਿੰਡ ਹੈ, ਹਰ ਬੰਦੇ ਨੇ ਵੋਟਾਂ ਪਾਈਆਂ। ਇਹਦਾ ਮਤਲਬ ਇਹ ਵੀ ਨੋਟ ਕਰੋ ਕਿ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਕਿਤੇ ਕੋਈ ਧੱਕਾ ਨਹੀਂ ਕੀਤਾ। ਜਿਹੜੇ ਵਿਰੋਧੀ ਝੂਠ ਦੇ ਮਤਲਬ ਜਿਹੜੇ ਇਲਜ਼ਾਮ ਲਾਉਂਦੇ ਸੀਗੇ।
ਧਾਲੀਵਾਲ ਸਾਹਿਬ, ਤੁਹਾਨੂੰ ਹਰਾਉਣ ਵਾਸਤੇ ਇੱਕ ਗੱਲ ਥੋੜੀ ਜਿਹੀ ਕਲੀਅਰ ਕਰ ਦਿਓ, ਲੱਗਦਾ ਕਿ ਤੁਹਾਨੂੰ ਹਰਾਉਣ ਵਾਸਤੇ ਸਾਰੀਆਂ ਪਾਰਟੀਆਂ ਤੁਹਾਡੇ ਪਿੰਡ 'ਚ ਇਕਜੁੱਟ ਹੋ ਗਈਆਂ ਸੀ?
ਉਹ ਸੁੱਟਤੀਆਂ ਨੇ ਫਾਰਮ ਥੱਲੇ। ਹਾਂ, ਪ੍ਰਾਈਮ ਮਿਨਿਸਟਰ
ਉਹਦੇ ਲਈ ਉਹ ਤੇ ਸਾਰੇ ਥਾਵਾਂ ਦੇ ਅਕਾਲੀ ਕਾਂਗਰਸੀ ਇਕੱਠੇ, ਮੈਨੂੰ ਕੀ ਹਿਲਾਉਣਾ, ਮੈਂ ਤਾਂ ਪਿੰਡ 'ਚ ਨਹੀਂ ਸੀਗਾ, ਮੈਨੂੰ ਕੀ ਹਿਲਾਉਣਾ ਸੀਗਾ, ਮੈਂ ਤਾਂ ਅਜਨਾਲੇ 'ਚ ਕੰਮ ਕਰਦਾ।
ਠੀਕ ਹੈ। ਜ਼ਿਆਦਾ
ਉਹ ਮੇਰਾ
ਆਈ ਜਾਵੇ।
ਚਰਚਾ ਤੁਹਾਡੇ ਜੱਦੀ ਪਿੰਡ ਦੀ ਕੀਤੀ ਜਾ ਰਹੀ ਹੈ।
ਸਰ, ਮੇਰਾ ਪਿੰਡ ਰਾਜਾ ਸਾਂਸੀ ਹਲਕੇ ਪੈਂਦਾ, ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰਤਾ।
ਠੀਕ ਹੈ ਜੀ।
ਮੈਂ 2018 ਤੋਂ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੰਚਾਰਜ ਲੱਗਾ, ਉੱਥੇ ਹੀ ਕੰਮ ਕਰਦਾ ਰਾਤ ਦਿਨ। ਮੈਂ ਆਪਣੀ ਪੋਲਿਟਿਕਸ ਪਿੰਡ ਦੇ ਵਿੱਚ ਕਦੀ ਨਹੀਂ ਕਰਦਾ, ਨਾ ਕੀਤੀ। ਪਿੰਡ ਦੇ ਲੋਕ ਇੰਡੀਪੈਂਡੈਂਟ ਆਜ਼ਾਦ ਨੇ, ਜਿੱਥੇ ਵੋਟ ਪਾਉਣੀ ਪਾਉਣ, ਕੋਈ ਚੱਕਰ ਨਹੀਂ ਹੈ। ਪਰ ਗੱਲ ਇਹ ਹੈ ਕਿ ਜਿੱਥੇ ਜਿਹੜੀ ਮੇਰੀ ਕਰਮ ਭੂਮੀ, ਜਿੱਥੇ ਮੈਂ ਕੰਮ ਕਰ ਰਿਹਾ, ਮੇਰੇ ਉਸ ਰਿਜ਼ਲਟ ਦੀ ਗੱਲ ਕਰੋ ਤੁਸੀਂ ਜਿਹੜਾ ਮੈਂ ਅਜਨਾਲੇ 'ਚ 32 ਸੀਟਾਂ ਜਿੱਤ ਕੇ ਲਿਆਂਦੀ ਹੈ। ਤੁਸੀਂ ਉਹ ਨੈਗੇਟਿਵ ਗੱਲ ਨਾ ਕਰੋ, ਪੋਜ਼ਿਟਿਵ ਗੱਲ ਜਿਹੜੀ ਹੈ ਉਹ ਕਰੋ। ਔਰ ਇਹ ਤੋਂ ਇਹ ਸਾਬਤ ਹੈ ਕਿ ਅਸੀਂ ਕਿਤੇ ਕੋਈ ਧੱਕਾ ਨਹੀਂ ਕੀਤਾ। ਹਰ ਬੰਦੇ ਨੂੰ ਕਿਹਾ ਕਿ ਠੀਕ ਹੈ, ਡੈਮੋਕ੍ਰੇਸੀ, ਆਪਣੀ ਵੋਟ ਪਾਓ, ਜਿੱਤੋ, ਕੋਈ ਗੱਲ ਨਹੀਂ।
ਪੂਰੇ punjab ਦੇ ਵਿੱਚ ਵੱਡੀ ਜਿੱਤ aam admi party ਨੇ ਹਾਸਲ ਕੀਤੀ ਹੈ, ਕਿਵੇਂ ਦੇਖ ਰਹੇ ਹੋ ਜੀ? ਉਧਰ shromni akal dal ਕਹਿੰਦਾ ਕਿ ਅਸੀਂ ਵੀ ਆਵਾਂਗੇ, ਡਾਇਨਾਸੌਰ ਵੀ ਆਉਣਗੇ, ਕਿਵੇਂ ਦੇਖ ਰਹੇ ਹੋ ਜੀ?
ਨਾ ਡਾਇਨਾਸੌਰ ਆਉਣਗੇ, ਨਾ ਅਕਾਲੀ ਆਉਣਗੇ। ਅਕਾਲੀਆਂ ਨੇ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਗੈਂਗਸਟਰਾਂ ਦੇ ਸਿਰ ਤੇ ਇਲੈਕਸ਼ਨ ਲੜੀ, ਹੁਣ ਫਿਰ ਇਸ ਇਲੈਕਸ਼ਨ ਦੇ ਵਿੱਚ ਵੀ ਗੈਂਗਸਟਰਾਂ ਨੂੰ ਜਿਹੜਾ ਵਰਤਿਆ ਗਿਆ।
ਥੱਲੇ ਕਰ ਲਾ ਯਾਰ। ਹਾਂ ਤੇ ਪ੍ਰਾਈਮ
ਡਾਇਨਾਸੌਰ ਨਹੀਂ ਹੋ ਸਕਦੇ, ਅਕਾਲੀ ਨਹੀਂ ਆ ਸਕਦੇ, ਭੁੱਲ ਜਾਣ ਅਕਾਲੀ। ਗੈਂਗਸਟਰ ਦੇ ਸਿਰ ਤੇ ਤੁਸੀਂ ਕਿੰਨਾ ਕੁ ਚਿਰ ਪੋਲਿਟਿਕਸ ਕਰ ਸਕਦੇ ਹੋ? ਨਹੀਂ ਆਉਣਗੇ। ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਹੁਣ ਵੀ ਮਾਰ ਖਾਧੀ ਉਹਨੇ, ਅੱਗੇ ਵੀ ਖਾਧੀ, 27 ਵੀ ਬਹੁਤ ਬੁਰੀ ਤਰ੍ਹਾਂ।
ਗੁਰਪ੍ਰੀਤ ਸੇਖੋਂ ਦਾ ਜ਼ਿਕਰ ਕਰਨਾ ਚਾਹਾਂਗੇ, ਉਸ ਨੂੰ shromni akal dal ਨੇ ਜ਼ਮਾਨਤ ਉਸ ਦੀ ਦਵਾਈ, ਉਹ ਵੀ ਵੱਡੀ ਲੀਡ ਨਾਲ ਜਿੱਤਿਆ।
ਮਜੀਠੇ ਕੀ ਆ? ਕੀ ਆ?
ਲੱਗਦਾ ਕਿ ਗੈਂਗਸਟਰਾਂ ਦੇ ਸਿਰ ਤੇ ਹੁਣ
ਉਹ ਤੇ ਫਿਰ ਕੀ ਆ?
ਮੈਂ ਤਾਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਗੈਂਗਸਟਰਾਂ ਦੇ ਸਿਰ ਤੇ ਰਹਿ ਗਿਆ।
ਅਕਾਲੀ ਦਲ ਜਿਹੜਾ
ਕੀ ਦਿੱਤਾ ਨੇ ਬਿਆਨ?
ਸਰ ਤੁਸੀਂ ਰਾਜਾ ਸਾਂਸੀ ਦੇਖੋ, ਸਾਡੀ ਰਾਜਾ ਸਾਂਸੀ ਦੇਖੋ, ਅਜਨਾਲਾ ਦੇਖੋ, ਮਜੀਠਾ ਦੇਖੋ, ਜੰਡਿਆਲਾ ਦੇਖੋ, ਤੁਸੀਂ ਕਿੱਥੇ ਕਿੱਥੇ ਰੂਰਲ ਏਰੀਆ ਦੇ ਵਿੱਚ, ਮਜੀਠੇ ਦੇ ਵਿੱਚ ਤੁਸੀਂ ਦੇਖੋ, ਪਹਿਲੀ ਵਾਰ ਮਜੀਠੇ ਦੇ ਵਿੱਚ aam admi party ਨੂੰ ਐਡੀ ਜ਼ਬਰਦਸਤ ਜਿੱਤ ਮਿਲੀ ਆ, ਉਹ ਜਿਹੜੀ ਹੋਰ ਕਿਤੇ ਨਹੀਂ ਮਿਲੀ।
ਅਕਾਲੀਆਂ ਦਾ ਗੜ੍ਹ ਤੋੜਿਆ ਜੀ ਉੱਥੇ 60 60 ਸਾਲ ਤੋਂ ਅਕਾਲੀ ਸੀਗੇ।
ਅਕਾਲੀ ਅਕਾਲੀ 60 ਸਾਲ ਤੋਂ ਕਦੀ ਵੀ, ਔਰ ਜਦੋਂ ਦਾ ਮਜੀਠੀਆ ਆਇਆ ਸੀਗਾ ਇੰਨੀ ਗੁੰਡਾਗਰਦੀ ਕਰਦਾ ਸੀ ਕਿ ਉਹ ਕਿਸੇ ਨੂੰ ਕਦੀ ਉੱਥੇ ਉੱਠਣ ਨਹੀਂ ਦਿੰਦਾ, ਔਰ ਆ ਪਹਿਲੀ ਵਾਰ ਤੁਹਾਡੇ ਸਾਹਮਣੇ ਆ ਮਜੀਠੇ ਦਾ ਜੋ ਰਿਜ਼ਲਟ ਹੈ।
ਧਾਲੀਵਾਲ ਸਾਹਿਬ,
ਜੀ।
ਤਲਬੀਰ ਹੋਣਾਂ ਨੇ ਇਨਵਾਈਟ ਕੀਤਾ ਸੁਖਬੀਰ ਬਾਦਲ ਨੂੰ ਕਿ ਸਾਡੀ ਪਾਰਟੀ 'ਚ ਆ ਜਾਓ।
ਨਹੀਂ ਨਹੀਂ, ਚਲੋ ਪਤਾ ਨਹੀਂ, ਉਹ ਤਾਂ ਉਹਨਾਂ ਨੇ ਮਖੌਲ ਨਾਲ ਕਿਹਾ ਨਾ।
ਨਹੀਂ, ਉਹਨਾਂ ਨੇ ਵੱਡਾ ਬਿਆਨ ਦਿੱਤਾ ਜੀ ਕੱਲ।
ਸੁਖਬੀਰ ਨੂੰ ਕਿਹਨੇ ਲੈਣਾ, ਕੀ ਕਰਨਾ ਇਹੋ ਜਿਹੇ ਕੂੜ ਨੂੰ ਲੈ ਕੇ? ਸੁਖਬੀਰ ਲੈਣ ਵਾਲਾ ਉਹਦੇ ਪੱਲੇ ਹੈਗਾ ਕੁਝ?
ਨਹੀਂ, ਜੇ ਤੁਹਾਡੀ ਪਾਰਟੀ ਚਾਹੁੰਦੇ ਤੁਸੀਂ ਸਵਾਗਤ ਕਰਦੇ ਹੋ?
ਨਹੀਂ। ਉਹ ਸਭ ਇਹੋ ਜਿਹੇ ਨੂੰ ਲੈ ਕੇ ਕੀ ਕਰਨਾ, ਇਹਨਾਂ ਤੋਂ ਜਾਨ ਛਡਾਈ ਅੱਗੇ।
ਠੀਕ ਹੈ।
ਲੈ ਇਹ ਜਿੰਨਾ ਕੋ ਜਾਨ ਛਡਾਈ ਉਹਨਾਂ ਨੂੰ ਕਹਿੰਦੇ ਫੇਰ ਲੈ ਆਓ।
ਪੰਥ ਨੂੰ
ਉਹ ਛੱਡੋ ਯਾਰ, ਉਹਨਾਂ ਕੋਲ ਤਾਂ ਲੋਕ ਵਿਚਾਰੇ ਹੱਥ ਜੋੜਦੇ ਪਏ, ਉਹਨਾਂ ਨੂੰ ਕੱਢੋ ਕਿਸ ਤਰ੍ਹਾਂ? ਇਹ ਕਿੱਥੋਂ ਆ ਗਏ punjab ਦੇ ਵਿੱਚ, ਬੇੜਾ ਗਰਕ ਕਰਤਾ punjab ਦਾ।
ਧਾਲੀਵਾਲ ਸਾਹਿਬ, ਕੱਲ ਭੋਮਾ ਪਿੰਡ ਦੇ ਜਿਹੜੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਵੱਲੋਂ ਕਹਿੰਦੇ ਕਿ ਅਸੀਂ ਜਿੱਤ ਗਏ ਸੀ, ਸਾਨੂੰ ਸਰਟੀਫਿਕੇਟ ਨਹੀਂ ਦਿੱਤਾ ਗਿਆ।
ਸਵਾਲ ਹੀ ਪੈਦਾ ਨਹੀਂ ਹੁੰਦਾ ਕਿਤੇ ਇਦਾਂ ਦੀ ਗੱਲ ਹੋਈ ਹੋਵੇ। ਜਿਹੜੇ ਅੰਦਰ ਪੋਲਿੰਗ ਏਜੰਟ ਬੈਠੇ ਸੀ, ਕਾਊਂਟਿੰਗ ਏਜੰਟ ਬੈਠੇ ਸੀ, ਹਰ ਬੰਦੇ ਨੇ ਸਾਈਨ ਕੀਤੇ, ਹਰ ਬੰਦਾ ਸਾਈਨ ਕਰਕੇ ਬਾਹਰ ਆਇਆ। ਬਿਲਕੁਲ ਝੂਠ ਅਕਾਲੀ ਦਲ ਵਾਲੇ ਮਾਰਦੇ ਆ ਕਿ ਕਿਤੇ ਇੱਥੇ ਹੋ ਗਿਆ ਜੀ। ਕਿਤੇ ਵੀ ਕੋਈ ਧੱਕਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਮਨ ਅਮਾਨ ਨਾਲ ਵੋਟਾਂ ਪਈਆਂ, ਅਮਨ ਅਮਾਨ ਨਾਲ ਗਿਣਤੀ ਹੋਈ। ਔਰ ਮੈਂ ਤੁਹਾਨੂੰ ਫੇਰ ਕਹਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ 4 ਸਾਲ ਕੰਮ ਕੀਤੇ ਵਿਕਾਸ ਦੇ, ਉਹਨਾਂ ਕੰਮਾਂ ਦੇ ਕਰਕੇ ਜਿਹੜਾ aam admi party ਨੂੰ ਵੋਟ ਪਈ ਆ। ਇਸ ਕਰਕੇ ਇਹ ਵਿਕਾਸ ਦੀ ਰਾਜਨੀਤੀ ਜਿਹੜੀ ਉਹਦੀ ਜਿੱਤ ਹੋਈ ਆ।
ਧਾਲੀਵਾਲ ਸਾਹਿਬ, ਆਖਰੀ ਸਵਾਲ ਹੈ, ਇੱਕ rana balachoriya ਦਾ ਕਤਲ ਹੋਇਆ, ਉਸ ਦੇ ਵਿੱਚ ਵੱਡਾ ਇਨਕਾਊਂਟਰ ਕੱਲ ਕੀਤਾ ਗਿਆ, ਇੱਕ ਜਣਾ ਹਲਾਕ ਹੋ ਗਿਆ, ਕਾਫੀ ਜਣੇ ਫੜੇ ਗਏ। ਗੈਂਗਸਟਰਾਂ ਨੂੰ ਕਿਵੇਂ ਦੇਖ ਰਹੇ ਹੋ, ਨੱਥ ਪਾ ਰਹੀ ਹੈ ਸਰਕਾਰ?
ਸਰ, ਕੋਈ ਵੀ ਹੋਵੇ, ਅਸੀਂ ਪਹਿਲਾਂ ਹੀ ਕਿਹਾ, ਤੈਅ ਕੀਤਾ, ਜਿਹੜਾ ਵੀ ਬੰਦਾ punjab ਦੇ ਵਿੱਚ ਗਲਤ ਕੰਮ ਕਰੂਗਾ, ਜਿਹੜਾ ਬੰਦਾ ਕਾਨੂੰਨ ਨੂੰ ਤੋੜੂਗਾ, ਜਿਹੜਾ ਕੋਈ ਕਹਿੰਦਾ ਕਿ ਮੈਂ ਗੈਂਗਸਟਰ ਹਾਂ, ਸਰਦਾਰ punjab ਦੀ ਧਰਤੀ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਬੰਦਾ ਕਤਲ ਕਰੂਗਾ, ਜਿਹੜਾ ਬੰਦਾ ਕੁਛ ਹੋਊਗਾ, ਸਲਾਖਾਂ ਬਣੀਆਂ, ਜੇਲ੍ਹਾਂ ਬਣੀਆਂ, ਉਹਨੂੰ ਚੁੱਕ ਕੇ ਜੇਲ੍ਹ 'ਚ ਮਾਰਾਂਗੇ ਔਰ ਹਰ ਤਰ੍ਹਾਂ punjab ਦੇ ਅੰਦਰ ਗੈਂਗਸਟਰਵਾਦ ਜਿਹੜਾ ਉਹ ਖਤਮ ਕਰਕੇ ਛੱਡਾਂਗੇ। ਜਿੱਦਾਂ ਤੁਸੀਂ ਕੱਲ ਤੁਸੀਂ ਪੜ੍ਹੇ, ਪਰਸੋਂ ਸਵੇਰੇ ਤੁਸੀਂ ਅੰਕੜੇ ਪੜ੍ਹੇ ਆ ਡਰੱਗ ਦੇ ਨਸ਼ਿਆਂ ਦੇ, ਕੇਂਦਰ ਸਰਕਾਰ ਨੇ ਪਾਰਲੀਮੈਂਟ ਦੇ ਵਿੱਚ ਜਵਾਬ ਦਿੱਤਾ ਕਿ 83% ਕੇਸਾਂ ਦੇ ਵਿੱਚ ਸਜ਼ਾ ਹੋਈ punjab ਦੇ ਵਿੱਚ ਡਰੱਗ ਦੇ ਮਾਮਲਿਆਂ 'ਚ। ਇਸੇ ਤਰ੍ਹਾਂ ਗੈਂਗਸਟਰ ਕੋਈ ਕਿੰਨਾ ਵੀ ਵੱਡਾ ਹੋਊਗਾ, punjab ਦੇ ਵਿੱਚ ਸਰ ਕਿਸੇ ਨੂੰ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।